ਕਰਨ ਦਾ ਤਜਰਬਾ ਨਹੀਂ ਹੁੰਦਾ, ਉਹ ਤੁਸੀਂ ਜਾ ਕੇ ਖੇਤ ਦੇ ਵਿੱਚ ਛੱਡ ਦਿਓ,
ਹੈਂ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਾਂ ਤਾਂ ਚਾਰ ਹਲ ਲਾਉਣ ਲਾ ਦਿਓ, ਜਾਂ ਤਾਂ ਸੁੱਕ ਜਾਣਗੇ ਜਾਂ ਡੁੱਬ ਜਾਣਗੇ, ਕਿਉਂਕਿ ਭਰਾਵੋ ਬੜਾ ਤਜਰਬੇ ਵਾਲੀ ਸਰਕਾਰ ਆ।
ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਵੱਲੋਂ ਬਰਨਾਲਾ ਵਿਖੇ ਥਾਣਾ ਸਿਟੀ ਟੂ ਅੱਗੇ ਲੱਗੇ
ਜਿਹੜੀ ਪੁਲਿਸ ਆ, ਉਹ ਜਿਹੜਾ ਸਰਕਾਰ ਆ ਉਹਦੇ ਅੰਡਰ 'ਚ ਨਹੀਂ ਹੈਗੀ, ਉਹਨਾਂ ਨੇ ਖੁੱਲੀ ਛੱਡ ਰੱਖੀ ਆ, ਜੋ ਮਰਜ਼ੀ ਕਰੋ, ਜੋ ਮਰਜ਼ੀ ਨਾ ਕਰੋ।
ਵੀਹ ਦਿਨਾਂ ਦੀ ਬੱਚੇ ਨੂੰ ਇਨਸਾਫ ਦਿਵਾਉਣ ਦੇ ਲਈ ਥਾਣਾ ਸਿਟੀ ਟੂ ਬਰਨਾਲਾ ਅੱਗੇ ਲੱਗੇ ਧਰਨੇ ਤੋਂ ਲਾਈਵ ਹੋਏ ਹਾਂ।
ਕਿਉਂਕਿ ਜਿਹੜੇ ਅੱਗੇ ਵਾਲੀਆਂ ਸਰਕਾਰਾਂ ਸੀਗੀਆਂ ਉਹ ਫਿਰ ਵੀ ਉਹਨਾਂ ਨੂੰ ਵਧੀਆ ਸੀ, ਕੁਛ ਨਾ ਕੁਛ ਮਾੜੀ ਮੋਟੀ ਸੱਟ ਪੁੱਛ ਕਰਦੀਆਂ ਸੀ। ਪਰ ਹੁਣ ਇੱਥੋਂ ਦੀ ਸਰਕਾਰ, ਜਿਹੜੀ ਇਹ ਸਰਕਾਰ ਆ, ਇਹਨਾਂ ਨੇ ਪੁਲਿਸ ਇਹ ਉਹਨੇ ਅਧਿਕਾਰ ਦੇ ਦਿੱਤੇ ਵੀ ਜਿਹੜਾ ਮਰਜ਼ੀ ਆ ਉਹਦਾ ਜਿੱਥੇ ਮਰਜ਼ੀ ਕੋਈ ਬੰਦਾ ਫੜ ਲਓ, ਜਿੱਥੇ ਮਰਜ਼ੀ ਫੜ ਲਓ, ਕੋਈ ਕਿਸੇ ਨੂੰ ਰੋਕ ਟੋਕ ਨਹੀਂ। ਕਿਉਂਕਿ ਆਪਾਂ ਹਰ ਰੋਜ਼ ਦੇਖਦੇ ਆ ਜਿਹੜੇ ਚਿੱਟੇ ਵਾਲੇ ਨੇ ਸਰੇਆਮ ਘੁੰਮਦੇ ਆ, ਸਾਡੇ ਜਿਹੜੇ ਭੋਰਾ ਭੋਰਾ ਬੱਚੇ ਨੇ ਸਕੂਲਾਂ ਦੇ ਵਿੱਚ ਪੜ੍ਹਦੇ, ਉਹ ਵੀ ਟੀਕੇ ਲਾਉਣ ਲੱਗੇ। ਪਰ ਭਰਾਵੋ ਇਹਨਾਂ ਦੇ ਕੰਨ ਤੋਂ ਜੂੰ ਨਹੀਂ ਸਰਕਦੀ। ਆ ਤੁਸੀਂ ਅੱਜ ਉਸੇ ਥਾਣੇ ਦੇ ਵਿੱਚ ਰਾਊਟ ਲਿਖਾ ਦਿਓ, ਜੇ ਚਾਰ ਦਿਨ ਕੋਈ ਸੱਚ ਪੁੱਛ ਕਰਦਾ ਤਾਂ ਕਹਿ ਪਰ ਭਰਾਵੋ ਜੇ ਉਹਨਾਂ ਨੂੰ ਮਾੜਾ ਮੋਟਾ ਕੇ ਮਿਲੋਗੇ ਤਾਂ ਜਾ ਕੇ ਬੱਚੇ ਫੜਨ ਜਾਣਗੇ। ਪਰ ਭਰਾਵੋ ਜਿਹੜੀ ਇਹ ਪੁਲਿਸ ਆ, ਜਿਵੇਂ ਜਿਵੇਂ ਕਹਿੰਦਾ ਵੀ ਆਪਦੀ ਮਨਮਰਜ਼ੀ ਕਰਦੀ ਆ। ਇੱਥੇ ਮਹਿਲ ਕਲਾਂ ਦੇ ਵਿੱਚ ਕੱਲ੍ਹ ਮੇਰੇ ਵੀਰ ਨੇ ਫੋਨ ਕਰਿਆ, ਕਿਸੇ ਦੇ ਘਰੇ ਜਾ ਕੇ ਕਿਸੇ ਮਾਈ ਨੂੰ ਕੁੱਟਿਆ, ਚਾਰ ਦਿਨ ਹੋ ਗਏ ਪੂਰੇ, ਉਹ ਵੀ ਜਾ ਕੇ ਉਹ ਬਿਆਨ ਨਹੀਂ ਲੈ ਕੇ ਆਇਆ। ਕੱਲ ਬਾਅਦ ਹੱਥ ਨੇ ਫੋਨ ਕਰਿਆ, ਮੈਂ ਕਹਿੰਦਾ ਯਾਰ ਉੱਥੋਂ ਝਾੜਕਾ ਦੇ ਦੋ ਬੱਚੀਆਂ ਪਾਗੀਆਂ, ਉਹਦੇ ਨਾਲ ਅਸੀਂ ਕਰਦੇ ਫਿਰਦੇ ਪੂਰੇ ਚਾਰ ਦਿਨ ਹੋ ਗਏ। ਚਾਰ ਦਿਨਾਂ ਦੇ ਵਿੱਚ ਵੀ ਉਹ ਜਿਹੜੀ ਮੰਨ ਲਓ ਮਾਂ ਦੇ ਸੱਟਾਂ ਵੱਜੀਆਂ ਸੀ ਉਹ ਠੀਕ ਵੀ ਹੋ ਗਈਆਂ, ਪਰ ਹਲੇ ਤੱਕ ਉਹਦਾ ਬਿਆਨ ਲਿਖਣ ਨਹੀਂ ਆਇਆ। ਕਹਿੰਦਾ ਜੇ ਉਹਨਾਂ ਨੂੰ ਛੁੱਟੀ ਮਿਲਦੀ ਹੈ ਤਾਂ ਐਂ ਕਰੋ ਥਾਣੇ 'ਚ ਹੀ ਬਿਆਨ ਲਿਖਾ ਜਾਣ ਯਾਰ ਇੱਥੇ ਮੁਨਸ਼ੀ ਕੋਲ ਆ ਕੇ। ਭਰਾਵੋ ਜੇ ਦੋ ਪੈਸੇ ਦੇਣ ਵਾਲਾ ਉੱਥੇ ਹੁੰਦਾ ਤਾਂ ਪਹਿਲਾਂ ਹੀ ਮੁਨਸ਼ੀ ਆ ਜਿਹੜੇ ਉਹਨੇ ਡਿਊਟੀ ਲਾਈ ਸੀਗੀ ਥਾਣੇਦਾਰ ਦੀ, ਉਹ ਪਹਿਲਾਂ ਖੜਾ ਹੋਣਾ ਸੀ ਬਿਆਨ ਲੈ ਕੇ ਵੀ ਜੇ ਜਿਹੜੇ ਡਾਕਟਰ ਨੇ ਕੇਸ ਬਣਾਉਣਾ ਵੀ ਅਸੀਂ ਪਰਚਾ ਦਰਜ ਕਰਕੇ ਦੂਜੇ ਨੂੰ ਛੇਤੀ ਅਰੈਸਟ ਕਰੀਏ। ਪਰ ਭਰਾਵੋ ਜਦੋਂ ਜਿਹੜਾ ਦੋਸ਼ੀ ਆ ਦੋਸ਼ੀ ਬਣੇ ਦੋ ਪੈਸੇ ਲੱਗ ਜਾਂਦੇ ਆ, ਫਿਰ ਇਹ ਮੰਨ ਲਓ ਵੀ ਜਿਹੜਾ ਸੱਟਾਂ ਵੱਜੀਆਂ ਕੁਛ ਵੀ ਹੋਇਆ ਜਾਂ ਸਿਰ ਪੱਟਿਆ, ਉਹਦਾ ਛੇਤੀ ਬਿਆਨ ਲਿਖਣ ਨਹੀਂ ਲੈਣ ਜਾਂਦੇ। ਕਿਉਂਕਿ ਇਸੇ ਕਰਕੇ ਮੈਂ ਕਹਿੰਦਾ ਵੀ ਜਿਹੜੀ ਸਰਕਾਰ ਆ ਉਹਦੀ ਪੁਲਿਸ ਖੁੱਲੀ ਛੱਡੀ ਵੀ ਆ। ਪਰ ਭਰਾਵੋ ਇਹਦੇ ਜਿਹੜੇ ਹਰ ਰੋਜ਼ ਆਪਾਂ ਨੂੰ ਨਿੱਤ ਵੇਖਣ ਨੂੰ ਮਿਲਦਾ, ਕੋਈ ਉੱਥੋਂ ਦਾ ਕੋਈ ਨਵਾਂ ਨਹੀਂ ਗਾ ਵੀ ਆਪਾਂ ਅੱਜ ਇਹ ਅੱਜ ਇਹਨਾਂ ਨੇ ਵੀ ਪਹਿਲੀ ਵਾਰ ਨਹੀਂ ਬਿਆਨ ਦਰਜ ਕੀਤੇ ਉਹਦੇ। ਪਰ ਹੋਰ ਵੀ ਆਪਾਂ ਜਿੱਥੇ ਮਰਜ਼ੀ ਵਗ ਜਾਓ, ਜਿੱਥੇ ਮਰਜ਼ੀ ਤੁਸੀਂ ਰੱਬ ਲਿਖਾ ਦਿਓ। ਆ ਸਾਡੇ ਕਰਨੈਲ ਸਿੰਘ ਜੀ ਗਾਂਧੀ ਨੇ ਇਹ ਵੀ ਖਾਸੇ ਪੈਸੇ ਲਵਾ ਦੇ ਉਸੇ ਪੁਲਿਸ ਪ੍ਰਸ਼ਾਸਨ ਨੇ। ਇਹਨੇ ਇਹਦਾ ਕੋਈ ਮੰਨ ਲਓ ਭਤੀਜਾ ਹੀ ਸੀਗਾ, ਉਹ ਹਰ ਰੋਜ਼ ਆ ਕੇ ਗਾਲਾਂ ਕੱਢਦਾ ਸੀਗਾ। ਇਹਦੇ ਖੇਤ ਦੇ ਵਿੱਚ ਬਹੁਤ ਵਧੀਆ ਬਾੜੀ ਸੀ, ਉਹਨੂੰ ਫੁੱਲ ਲੱਗੇ ਹੋਏ ਸੀਗੇ, ਫਲ ਆਉਣ ਨੂੰ ਤਿਆਰ ਸੀ। ਉਹ ਖੇਤ ਗਿਆ, ਸਾਟ ਜਾ ਕੇ ਸਾਰੀ ਵੱਢਿਆ ਆ। ਜਦੋਂ ਕਿਸਾਨ ਦੀ ਕੋਈ ਫਸਲ ਵੱਢ ਦਿੰਦਾ ਭਰਾਵੋ, ਉਹਦੇ ਮਨ ਦੇ ਵਿੱਚ ਬਹੁਤ ਗੁੱਸਾ ਹੁੰਦਾ। ਪਰ ਇਹਨੇ ਫੇਰ ਵੀ ਕਿਹਾ ਚੱਲ ਕੋਈ ਗੱਲ ਨਹੀਂ। ਉਹ ਆ ਕੇ ਇਹਨੂੰ ਗਾਲਾਂ ਕੱਢਣ ਲੱਗ ਗਿਆ। ਇਹ ਥਾਣੇ ਦੇ ਵਿੱਚ ਗਿਆ, ਥਾਣੇ ਵਿੱਚ ਜਾ ਕੇ ਇਹਨੇ ਰਿਪੋਰਟ ਲਿਖਾਈ। ਰਿਪੋਰਟ ਲਿਖਾਉਣ ਤੋਂ ਬਾਅਦ ਉਹਦੇ ਕੋਈ ਨਹੀਂ ਆਇਆ ਦੋ ਦਿਨ। ਫਿਰ ਅਸੀਂ ਉੱਥੇ ਜਾ ਅਸੀਂ ਥਾਣੇ ਵਿੱਚ ਮੈਂ ਤੇ ਗਾਂਧੀ ਤਿੰਨੇ ਗਏ। ਅਸੀਂ ਕਿਹਾ ਯਾਰ ਦੋ ਦਿਨ ਹੋ ਗਏ ਰਿਪੋਰਟ ਲਿਖਾਈ ਨੂੰ, ਵੀ ਤੁਸੀਂ ਉੱਥੇ ਫੜਨ ਨਹੀਂ ਗਏ। ਕਹਿੰਦੇ ਸਾਡੇ ਕੋਲੇ ਮੁਲਾਜ਼ਮ ਨਹੀਂ। ਪਰ ਇੱਕ ਪਾਸੇ ਹਜੇ ਰਿਪੋਰਟ ਲਿਖੀ ਵੀ ਨਹੀਂ। ਭਰਾਵੋ, ਸਾਡੀ ਵੀਹ ਦਿਨ ਦੀ ਬੱਚੀ ਨੂੰ ਜਿਹੜਾ ਚੱਕ ਕੇ ਲਿਆਇਆ ਬੰਦਾ, ਇਹ ਥਾਣੇ ਦੇ ਵਿੱਚ ਰਿਪੋਰਟ ਵੀ ਨਹੀਂ ਲਿਖੀ ਵੀ, ਉਹ ਜਾ ਕੇ ਉਹਨਾਂ ਨੇ ਚੱਕ ਕੇ ਲਿਆਏ। ਕੀ ਹੁਣ ਆਪਾਂ ਨੂੰ ਲੱਗਦਾ ਵੀ ਇਹ ਬਿਨਾਂ ਲੈਣ ਦੇਣ ਤੋਂ ਹੀ ਚੱਕ ਲਿਆਇਆ? ਭਰਾਵੋ, ਜਿੱਥੇ ਤੁਹਾਨੂੰ ਮੈਂ ਦੱਸਿਆ ਵੀ ਮਾੜਾ ਮੋਟਾ ਕੁਛ ਆਪਾਂ ਕਰਦੇ ਆ, ਉੱਥੇ ਹੀ ਜਾ ਕੇ ਇਹ ਹੱਥ ਪਾਉਂਦੇ ਆ, ਨਹੀਂ ਕੋਈ ਨਹੀਂ ਪੁੱਛਦਾ। ਹੁਣ ਉਹ ਗਾਂਧੀ ਨੇ ਰਿਪੋਰਟ ਲਿਖਾਈ, ਉਸ ਤੋਂ ਬਾਅਦ ਅਸੀਂ ਗਏ, ਪੁਲਿਸ ਵਾਲੇ ਫੜ ਕੇ ਤਾਂ ਲੈ ਗਏ, ਪਰ ਵੱਧ ਤੋਂ ਵੱਧ ਦੋ ਘੰਟੇ ਰੱਖਿਆ ਪੁਲਿਸ ਨੇ। ਉਹ ਵੀ ਕੋਈ ਮਗਰ ਬੰਦਾ ਪਾ ਗਿਆ, ਉਹਨੂੰ ਕਹਿੰਦੇ ਜਾਂ ਲੈ ਜਾ। ਕੋਈ ਗਾਂਧੀ ਨੇ ਸੱਤ ਪੁੱਛ ਨਹੀਂ ਹੋਈ ਕੋਈ ਉਹਦੀ ਵੀ ਕਾਹ ਤੋਂ ਫੜ ਕੇ ਲਿਆਂਦਾ, ਕੀ ਗੱਲਬਾਤ ਹੈ। ਪਰ ਭਰਾਵੋ, ਉਸੇ ਬੰਦੇ ਨੇ ਫੇਰ ਆ ਕੇ ਦਾਰੂ ਪੀਤੀ, ਦਾਰੂ ਪੀ ਕੇ ਆ ਕੇ ਬਾਹਰ ਦੇ ਵਿੱਚ ਗਾਲਾਂ ਕੱਢਣ ਲੱਗ ਗਿਆ। ਜਦੋਂ ਬਾਹਰ ਗਾਲਾਂ ਕੱਢਣ ਲੱਗਿਆ, ਇਹਨੂੰ ਗੁੱਸਾ ਆਇਆ, ਇਹਨੇ ਪੰਜ ਸੱਤ ਡਾਂਗਾਂ ਮਾਰੀਆਂ, ਉਹਦੇ ਆ ਬੱਲ ਵੀ ਲੱਤਾਂ ਤੇ ਕਰੈਕ ਹੋ ਗਿਆ। ਉੱਥੇ ਉਹਦੇ ਇਲਾਜ ਕਰਾਉਣ ਤੇ ਘੱਟੋ ਘੱਟ ਲੱਖ ਡੂਢ ਲੱਖ ਰੁਪਈਆ ਲੱਗ ਗਿਆ। ਇਹ ਪ੍ਰਸ਼ਾਸਨ ਦੀ ਘਾਟ ਨਾਲ ਹੈ। ਜੇ ਉੱਥੇ ਉਹਨੇ ਬੰਦੇ ਨੂੰ ਫੜ ਕੇ ਰੱਖਿਆ ਹੁੰਦਾ, ਤੇ ਉਹਦੇ ਕੋਈ ਪਰਚਾ ਦਰਜ ਕੀਤਾ ਹੁੰਦਾ, ਜਾਂ ਉਹਨੂੰ ਗੋਲੀਆਂ ਦੇ ਵਿੱਚ ਜਾਂ ਗਾਂਧੀ ਨਾਲ ਸਮਝੌਤਾ ਕਰਾ ਕੇ ਤੋਰਦੇ, ਤਾਂ ਉਹ ਮੌਤ ਨਹੀਂ ਸੀ ਆਉਣੀ। ਕਿਉਂਕਿ ਇੱਕ ਪਾਸੇ ਜਿਹੜੀ ਸਾਡੀ ਵੀਹ ਦੀ ਬੱਚੀ ਆ, ਉਹਨੇ ਬਿਨਾਂ ਰਿਪੋਰਟ ਲਿਖਾਈ ਤੋਂ ਪੁਲਿਸ ਫੜ ਲਈ। ਤੁਸੀਂ ਕਿ ਅੱਜ ਮੇਰੀ ਇਹ ਗੱਲ ਯਾਦ ਰੱਖ ਲਿਓ, ਤੁਸੀਂ ਕੱਲ੍ਹ ਨੂੰ ਦੋ ਜਾਣ ਜਾ ਕੇ ਆਪ ਨੂੰ ਥਾਣੇ ਵਿੱਚ ਰਿਪੋਰਟ ਲਿਖਾਇਆ ਹੋ, ਜੇ ਆਥਣ ਤੱਕ ਕੋਈ ਬੰਦਾ ਆ ਗਿਆ ਤਾਂ ਕਹਿ ਦਿਓ। ਪਰ ਭਰਾਵੋ, ਇਹ ਜਿਹੜਾ ਪ੍ਰਸ਼ਾਸਨ ਆ, ਇਹ ਖੁੱਲ੍ਹਾ ਛੱਡਿਆ ਵਾ ਸਰਕਾਰ ਦਾ, ਕਿਉਂਕਿ ਸਰਕਾਰ ਆ ਜਿਹੜੀ ਜਿਹੜੇ ਬਾਨਵੇਂ ਆਪਾਂ ਜਿਤਾਇਆ ਉਹ, ਪਰ ਉਹ ਜਿਹੜੇ ਜਿਤਾ ਤਾਂ ਦਿੱਤੇ, ਕੋਈ ਉਹਨਾਂ ਨੂੰ ਤਜਰਬਾ ਨਹੀਂ। ਕਿਉਂਕਿ ਮੈਂ ਪਹਿਲਾਂ ਹੀ ਤੁਹਾਨੂੰ ਗੱਲ ਦੱਸੀ, ਆਪਾਂ ਕੋਈ ਵੀ ਕੰਮ ਕਰਨ ਲੱਗ ਜਾਈਏ, ਜਿਹੜਾ ਬਿਨਾਂ ਤਜਰਬੇ ਤੋਂ ਕਰਦੇ ਆ, ਉਹ ਭਰਾਵੋ ਕਦੇ ਵੀ ਬੰਦਾ ਕਾਮਯਾਬ ਨਹੀਂ ਹੁੰਦਾ। ਕਿਉਂਕਿ ਜਦੋਂ ਆਪਾਂ ਕੋਈ ਤਜਰਬੇ ਦੇ ਵਿੱਚੋਂ ਬੰਦਾ ਹੌਲੀ ਹੌਲੀ ਪਾਸ ਹੁੰਦਾ, ਉਹ ਚੀਜ਼ ਦਾ ਪਤਾ ਹੁੰਦਾ। ਹੁਣ ਜਦੋਂ ਉਹਨਾਂ ਤੋਂ ਸਰਕਾਰ ਦਾ ਆਪਣੀ ਚੱਲਦੀ, ਜਿਹੜਾ ਵੀਰ ਨੇ ਦੱਸਿਆ ਸਾਡਾ ਸ਼ੁਭਕਰਨ ਸ਼ਹੀਦ ਹੋਇਆ, ਸ਼ਹੀਦ ਮੰਨ ਲਓ ਉਹਨੇ ਦਰਜਾ ਦੇਤਾ ਸ਼ਹੀਦ ਦਾ, ਪਰ ਉਹ ਉਧਰ ਜਿੱਥੇ ਕਾਗਜ਼ਾਂ ਵਿੱਚ ਦੇਣਾ ਸੀ ਉੱਥੇ ਨਹੀਂ ਦਿੱਤਾ। ਮੁਆਵਜ਼ਾ ਕਹਿੰਦਾ ਵੀ ਕਰੋੜ ਰੁਪਈਆ ਦੇਵਾਂਗੇ, ਪਰ ਉਹ ਕਰੋੜ ਰੁਪਈਆ ਹਜੇ ਤੱਕ ਨਹੀਂ ਦਿੱਤਾ। ਕਿਉਂਕਿ ਭਰਾਵੋ, ਜਿਹੜੀ ਇਹ ਸਰਕਾਰ ਹੈ, ਜਿਹੜੇ ਲੋਕ ਆ ਪਹਿਲਾਂ ਵੀ ਉੱਥੇ ਬੋਲ ਕੇ ਗਏ ਨੇ ਵੀਰ ਮੇਰੇ, ਵੀ ਇਹ ਭੰਡਾਂ ਦੀ ਸਰਕਾਰ ਹੈ। ਭੰਡਾਂ ਦੀ ਸਰਕਾਰ ਤਾਂ ਹੀ ਕਿਹਾ ਜਾਂਦਾ, ਕਿਉਂਕਿ ਜਿਹੜੇ ਭੰਡ ਨੇ ਦੋ ਮਿੰਟ ਹਸਾਉਣ ਦੀ ਖਾਤਰ ਗੱਲਾਂ ਕਰ ਜਾਂਦੇ ਆ, ਉਹ ਮਗਰੋਂ ਆਪਦੇ ਘਰੇ, ਲੋਕ ਆਪਦੇ ਘਰੇ। ਇਹ ਵੀ ਸਰਕਾਰ ਦਾ ਕੰਮ ਹੈ। ਇਹਨੇ ਆਪਣੇ ਨਾਲ ਕਿੰਨੇ ਵਾਅਦੇ ਕੀਤੇ।
ਹੋਰ ਤਾਂ ਠੀਕ ਹੈ ਜੀ ਪ੍ਰਧਾਨ ਜੀ।
ਵੀ ਕਿਸਾਨੋ, ਜਿਹੜੇ ਪਿਛਲੇ ਵਾਰ ਹੜ੍ਹ ਆਏ, ਤੁਹਾਡੀਆਂ ਫਸਲਾਂ ਮਰ ਗਈਆਂ, ਤੁਹਾਨੂੰ ਉਹਨਾਂ ਦਾ ਬੱਕਰੀ ਮਰੀ ਜਾਵੇ ਮੁਆਵਜ਼ਾ ਦੇਵਾਂਗੇ ਦਿੱਤਾ। ਬਠਿੰਡੇ ਦੇ ਵਿੱਚ ਗੜੇ ਪਏ ਤਾਂ ਉਹ ਗਰਾਵਰੀਆਂ ਮਗਰੋਂ ਹੋਣਗੀਆਂ, ਪਹਿਲਾਂ ਤੁਹਾਨੂੰ ਮੁਆਵਜ਼ਾ ਦੇਵਾਂਗੇ ਦਿੱਤਾ। ਜਿੰਨੇ ਵੀ ਇਹਨੇ ਵਾਅਦੇ ਕੀਤੇ ਨੇ, ਅੱਜ ਦੇ ਕੋਈ ਨਹੀਂ ਮੰਨ ਲਓ ਇਹਨੇ ਪੂਰਾ ਕੀਤਾ। ਇਹ ਵੀ ਇਹੋ ਜਿਹੇ ਨੇ ਕਹਿੰਦਾ, ਪਰ ਇਹਨੂੰ ਇਹ ਨਹੀਂ ਪਤਾ ਇਹ ਭਾਰਤੀ ਕਿਸਾਨ ਦੁਨੀਆ ਸਿੱਧੂਪੁਰ ਨਾਲ ਹੱਥ ਜੁੜੇ ਹੋਏ ਨੇ। ਕੋਈ ਗੱਲ ਨਹੀਂ, ਦੇਖਦੇ ਆ, ਪੱਕੇ ਤੌਰ ਤੇ ਬੈਠਾਂਗੇ, ਨੱਕ ਨਾਲ ਲਕੀਰਾਂ ਕਰਾ ਦਾਂਗੇ ਪੁੱਤ ਮੇਰਿਆ।